ਇਸ ਟਾਈਮ ਅਸੀਂ ਪਿੰਡ ਨਰਿੰਦਰ ਪੁਰਾ ਦੇ ਵਿੱਚ ਖੜੇ ਹਾਂ, ਇੱਕ ਗਰੀਬ ਪਰਿਵਾਰ ਦੇ ਘਰ, ਜੋ ਕਿ ਲਗਾਤਾਰ ਬਾਰਿਸ਼ਾਂ ਹੋਣ ਦੇ ਕਾਰਨ ਇੱਕ ਗਰ- ਗਰੀਬ ਪਰਿਵਾਰ ਦੀ ਜੋ ਕਿ ਛੱਤ ਡਿੱਗ ਚੁੱਕੀ ਹੈ ਤੇ ਉਸ ਘਰ ਦੇ ਵੀ ਅਸੀਂ ਹਾਲਾਤ ਦਿਖਾਉਨੇ ਆ। ਕੈਮਰਾਮੈਨ ਨੂੰ ਬੇਨਤੀ ਕਰਦੇ ਆ ਇਸ ਘਰ ਦੇ ਹਾਲਾਤ ਦਿਖਾਏ ਜਾਣ।
ਆ ਉੱਪਰ ਤੇੜਾਂ ਆ ਰਹੀਆਂ, ਇਹ ਡਿੱਗਣ ਵਾਲਾ ਹੋ ਰਿਹਾ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕਿੰਨੇ ਮੈਂਬਰ ਰਹਿੰਦੇ ਹੋ ਮਾਤਾ ਜੀ ਇਸ ਘਰ ਦੇ ਵਿੱਚ?
ਪੰਜ ਮੈਂਬਰ ਆ।
ਅੱਛਾ ਜੀ, ਕੀ ਕੰਮ ਕਰਦੇ ਨੇ ਘਰ?
ਦਿਹਾੜੀਦਾਰ ਬੰਦੇ ਆ ਤੇ ਦਿਹਾੜੀ ਕਰਦੇ ਆ।
ਕੀ ਮੰਗ ਰੱਖਦੇ ਹੋ ਤੁਸੀਂ ਸਰਕਾਰ ਤੋਂ?
ਸਰਕਾਰ ਤੋਂ ਬਸ ਇਹੀ ਮੰਗ ਕਰਦੇ ਆਂਗੇ ਵੀ ਮਕਾਨ ਦਾ ਕੋਈ ਬਣਨ ਦਾ ਹੱਲ ਹੋ ਜੇ, ਛੱਤ ਪੈ ਜੇ। ਮੀਂਹ ਕਾਰਨ ਬਈ ਛੱਤ ਜਾ ਵੀ ਖਰਾਬ ਹੋਣ ਕਾਰਨ ਡਿੱਗ ਗਈ ਹੈਗੀ ਤੇ ਗਵਾਂਢੀਆਂ ਦੇ ਘਰੇ ਸਮਾਨ ਮੀਂਹ ਪੈਂਦੇ ਦੇ ਵਿੱਚ ਸਮਾਨ ਚੱਕ ਕੇ ਲੈ ਕੇ ਗਏ ਆ। ਗਵਾਂਢੀਆਂ ਦੇ ਘਰੇ ਰੱਖਿਆ ਸਮਾਨ।
ਠੀਕ ਹੈ ਮਾਤਾ ਜੀ।
ਵੀ ਕੋਈ ਸਰਕਾਰ ਵੱਲੋਂ ਸਹਾਇਤਾ ਹੋਵੇ, ਕੋਈ ਸੰਸਥਾਵਾਂ ਵੱਲੋਂ ਕੋਈ ਥੋੜੀ ਬਹੁਤੀ ਜੋ ਸਹਾਇਤਾ ਚੱਲਦੀ ਹੈ, ਸਹਾਇਤਾ ਦੇ ਦੇਣ ਵੀ ਚੱਲ ਮਕਾਨ ਬਣਦਾ ਹੋ ਜੇ।
ਇਸ ਮਾਂ ਇਸ ਮਾਤਾ ਦੀ ਬੇਨਤੀ ਹੈ ਸਰਕਾਰ ਅੱਗੇ ਕਿ ਜੋ ਕਿ ਸਾਨੂੰ ਸੱਤ ਦਾ ਸੱਤ ਦਾ ਰਹਿਣ ਦਾ ਬੰਦੋਬਸਤ ਕੀਤਾ ਜਾਵੇ ਤੇ ਕੁਝ ਕੁ ਸੰਸਥਾਵਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।